ਸਵਾਗਤ ਹੈ ਦੋਸਤੋ ਤੁਹਾਡਾ, ਮੈਂ Bhupinder Singh Sajjan। ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਚਰਚਾ ਹੋਣ ਡਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਨੇ RSS ਦੀ 100ਵੇਂ ਵਰ੍ਹੇਗੰਢ ਨੂੰ ਸਮਰਪਿਤ ਜਿਹੜਾ ਸਮਾਗਮ ਕਰਵਾਇਆ ਗਿਆ, ਉਹਦੇ ਵਿੱਚ ਇੱਕ ਗੱਲ ਬੋਲੀ ਹੈ ਜਿਹੜੀ ਕਿ ਮੇਰਾ ਖਿਆਲ ਆ ਵੀ ਇੱਕ ਡੇਢ ਲਾਈਨ ਦੇ ਵਿੱਚ ਮੁੱਕ ਗਈ ਹੈ। ਉਹਦੇ ਤੇ ਬੜੀ ਚਰਚਾ ਹੋਣ ਡਈ ਹੈ ਔਰ ਉਹਦੇ ਤੇ ਗੱਲ ਕਰਨੀ ਵੀ ਬੇਹੱਦ ਜ਼ਰੂਰੀ ਹੈ। ਇਸ ਕਰਕੇ ਮੈਂ ਆਪ ਜੀ ਦੇ ਰੂਬਰੂ ਹਾਂ। narendra modi ਹੋਰਾਂ ਨੇ ਇਹ ਗੱਲ ਬੋਲੀ ਹੈ, ਕਹਿੰਦੇ ਕਿ 1984 ਵੇਲੇ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਤਾਂ ਉਸ ਵੇਲੇ RSS Bhajpa ਦੇ ਜਿਹੜੇ ਵਰਕਰ ਸੀਗੇ, ਉਹਨਾਂ ਨੇ ਸਿੱਖਾਂ ਦੀ ਬਾਂਹ ਫੜੀ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਸ਼ਰਨ ਦਿੱਤੀ, ਉਹਨਾਂ ਦੀ ਮਦਦ ਕੀਤੀ ਪੂਰੀ। ਇਸ ਗੱਲ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਰਚਾ ਹੁੰਦੀ ਪਈ ਹੈ। ਮੈਂ ਵੇਖਣ ਡਿਆ ਸੀਗਾ ਕਿ ਇੱਕ ਸੱਜਣ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਲਿਖ ਕੇ ਪਾਈ ਹੈ, ਉੱਤੇ ਲਿਖਿਆ ਕਿ narendra modi ਝੂਠ ਬੋਲ ਰਿਹਾ ਹੈ। ਹੁਣ narendra modi ਝੂਠ ਬੋਲ ਰਿਹਾ ਹੈ, ਇਹ ਗੱਲ ਨੂੰ ਕਿਵੇਂ ਸਾਬਤ ਕੀਤਾ ਜਾ ਸਕਦਾ? ਸੋ ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਇੱਦਾਂ ਦੀ ਗੱਲ ਬੋਲਦੇ ਆ ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਆ ਜਿਨ੍ਹਾਂ ਦੇ ਮਨ ਵਿੱਚ ਇਹ ਭੁਲੇਖਾ ਪੈਦਾ ਹੋ ਸਕਦਾ ਹੈ ਕਿ ਹਾਂ, ਕਾਂਗਰਸ ਪਾਰਟੀ ਨੇ ਉਸ ਵੇਲੇ ਸਾਰਾ ਕੁਝ ਕੀਤਾ ਕਰਵਾਇਆ ਤੇ ਇਹ ਤਾਂ ਹੋ ਸਕਦਾ ਸੱਚ ਬੋਲਣ ਡਏ ਹੋਣ, ਪਰ ਉਹ ਝੂਠ ਕਿਵੇਂ ਬੋਲਦਾ, ਇਹ ਗੱਲ ਸਾਬਤ ਕਿੱਦਾਂ ਹੋਵੇ, ਉਹਦੇ ਲਈ ਥੋੜ੍ਹਾ ਜਿਹਾ ਡੀਪ ਦੇ ਵਿੱਚ ਜਾਣਾ ਪੈਂਦਾ। ਨੌਜਵਾਨ ਕੱਲੀ ਆਹ ਪੋਸਟ ਲਿਖ ਕੇ ਪਾਉਣ ਸਮੇਂ ਭਈ narendra modi ਝੂਠ ਬੋਲਦਾ, ਇੱਕ ਆਹ ਗੱਲ ਆ, ਇੱਕ narendra modi ਝੂਠ ਕਿਵੇਂ ਬੋਲਦਾ ਹੈ। ਜਦੋਂ ਵਿੱਚ ਚਾਰ ਗੱਲਾਂ ਨਾਲ ਵਾਧੂ ਲਿਖ ਕੇ ਨੌਜਵਾਨ ਪਾਉਣਗੇ ਤਾਂ ਉਹ ਜ਼ਿਆਦਾ ਵਧੇਰੇ ਵਧੀਆ ਗੱਲ ਹੋਊਗੀ। ਕਿਵੇਂ ਜਿਹੜੇ ਇੱਕ ਵਧੀਆ ਚੀਜ਼ਾਂ ਸਾਹਮਣੇ ਪਈਆਂ ਹੁੰਦੀਆਂ ਨੇ, ਇੱਕ ਸੱਚ ਪਿਆ ਹੁੰਦਾ ਬਿਲਕੁਲ ਕੰਧ ਦੇ ਉੱਪਰ ਲਿਖਿਆ ਹੋਇਆ ਕੋਰਾ ਚਿੱਟਾ ਸੱਚ, ਕਿਵੇਂ ਉਹਨੂੰ ਛੁਟਿਆਉਣ ਦੇ, ਕਿਵੇਂ ਉਹਨੂੰ ਝੂਠ ਸਾਬਤ ਕਰਨ ਦੇ ਯਤਨ ਕੀਤੇ ਜਾਂਦੇ ਨੇ। ਸੋ ਮੇਰੇ ਕੋਲ ਨਾ ਕਹਿਣ ਨੂੰ ਕੁਝ ਹੈਗਾ, ਮੈਂ ਉਹ ਕੁਝ ਗੱਲਾਂ ਬਾਤਾਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਉਮੀਦ ਕਰਦਾ ਇਸ ਤੋਂ ਇਲਾਵਾ ਬਹੁਤ ਕੁਝ ਇੱਦਾਂ ਦਾ ਹੈਗਾ, ਬਹੁਤ ਸਾਰੇ ਇੱਦਾਂ ਦੇ ਤੱਥ ਅਤੇ ਸਬੂਤ ਹੈਗੇ ਨੇ ਜਿਨ੍ਹਾਂ ਤੋਂ ਇਹ ਗੱਲ ਜ਼ਾਹਰ ਹੁੰਦੀ ਹੈ ਕਿ narendra modi ਨੇ ਅੱਜ ਝੂਠ ਬੋਲਿਆ। ਅੱਜ ਪਹਿਲੀ ਵਾਰ ਨਹੀਂ ਬੋਲਿਆ, ਇਸ ਤੋਂ ਪਹਿਲਾਂ ਵੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਇਹ ਗੱਲ ਕਹਿ ਚੁੱਕੇ ਨੇ। 1984 ਕਾਂਗਰਸ ਦੇ ਵੇਲੇ ਹੋਇਆ ਜੀ, ਕਾਂਗਰਸ ਵਾਲਿਆਂ ਨੇ ਕੀਤਾ ਕਰਵਾਇਆ, ਭਾਜਪਾ ਅਤੇ RSS ਵਾਲੇ ਤਾਂ ਸਿੱਖਾਂ ਦੇ ਨਾਲ ਖੜ੍ਹੇ ਹੈ, ਉਹਨਾਂ ਦੀ ਹਮਾਇਤ ਕੀਤੀ ਹੈ ਸਗੋਂ। ਆਓ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੁਛ ਦੱਸਦਾ ਜੋ ਮੇਰੇ ਕੋਲ ਹੈਗਾ। ਤੁਸੀਂ ਐਲ.ਕੇ. ਅਡਵਾਨੀ ਦਾ ਨਾਮ ਸੁਣਿਆ ਜੀ। ਐਲ.ਕੇ. ਅਡਵਾਨੀ ਭਾਜਪਾ ਦੇ ਸੰਸਥਾਪਕ ਅਤੇ ਭਾਜਪਾ ਦੇ ਪ੍ਰਧਾਨ ਰਹਿ ਚੁੱਕੇ ਆ। ਐਲ.ਕੇ. ਅਡਵਾਨੀ ਨੇ ਆਪਣੀ ਆਟੋਬਾਇਓਗ੍ਰਾਫੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਿਖਿਆ ਹੈ ਕਿ BJP ਨੇ ਬਲੂ ਸਟਾਰ ਦੇ ਵਾਸਤੇ ਇੰਦਰਾ ਗਾਂਧੀ ਦੇ ਉੱਪਰ ਦਬਾਅ ਪਾਇਆ ਕਿਉਂਕਿ ਉਹ ਸਰਕਾਰ ਦੀ ਕਮਜ਼ੋਰੀ ਨੂੰ ਵੇਖ ਰਹੇ ਸੀਗੇ। ਉਹਨਾਂ ਨੇ ਬਲੂ ਸਟਾਰ ਨੂੰ ਜ਼ਰੂਰੀ ਐਕਸ਼ਨ ਕਿਹਾ ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ, ਜਿਹੜਾ ਸਿੱਖਾਂ ਦਾ ਜੈਨੋਸਾਈਡ ਹੋਇਆ, ਸਿੱਖ ਕਤਲੇਆਮ ਹੋਇਆ, ਉਹਨੂੰ ਬਿਲਕੁਲ ਜਾਇਜ਼ ਠਹਿਰਾਇਆ। ਹੁਣ ਉਹ ਭਾਜਪਾ ਦੇ ਆਗੂ ਨੇ, ਹੁਣ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਕਹਿਣ ਡਏ ਆ ਕਿ ਨਹੀਂ, ਭਾਜਪਾ ਵਾਲੇ ਤਾਂ ਸਿੱਖਾਂ ਦੇ ਨਾਲ ਖਲੋਤੇ ਆ। ਦੇਖੋ, ਇੱਕ ਜ਼ਿੰਮੇਵਾਰ ਬੰਦਾ ਉਹ ਆਪਣੀ ਕਿਤਾਬ ਦੇ ਵਿੱਚ ਲਿਖ ਕੇ ਖੁਦ ਇਕਬਾਲ ਕਰਨ ਡਿਆ ਔਰ ਪੂਰੇ ਮਾਣ ਦੇ ਨਾਲ ਇਹ ਗੱਲ ਕਹਿਣ ਡਿਆ ਕਿ ਇੰਦਰਾ ਗਾਂਧੀ ਵੀ ਉਹ ਤਾਂ ਕਮਜ਼ੋਰ ਸੀ, ਸਰਕਾਰ ਦੀ ਕਮਜ਼ੋਰੀ ਸੀਗੀ, ਅਸੀਂ ਉਹਨਾਂ ਨੂੰ ਬਲ ਦਿੱਤਾ, ਅਸੀਂ ਕਿਹਾ ਵੀ ਇੰਨੇ ਕਮਜ਼ੋਰ ਨਾ ਬਣੋ ਤੇ ਤੁਸੀਂ ਇਹ ਕੰਮ ਕਰ ਦਿਓ।
ਔਰ ਉਸ ਤੋਂ ਬਾਅਦ ਭਾਜਪਾ ਨੇ ਤਾਂ ਇਹਨਾਂ ਨੂੰ, ਇੰਦਰਾ ਗਾਂਧੀ ਹੋਰਾਂ ਨੂੰ ਦੁਰਗਾ ਮਾਤਾ ਦਾ ਖਿਤਾਬ ਤੱਕ ਵੀ ਦੇ ਦਿੱਤਾ ਸੀਗਾ। ਹੁਣ ਅੱਜ narendra modi ਹੋਰੀ ਆਹ ਗੱਲ ਕਹਿਣ ਡਏ ਜੇ। ਅੱਗੇ ਆ ਜਾਓ ਜੀ। ਹਰਬੰਸ ਲਾਲ ਖੰਨਾ, ਭਾਜਪਾ ਦਾ ਨੈਸ਼ਨਲ ਲੀਡਰ ਹਰਬੰਸ ਲਾਲ ਖੰਨਾ, ਚੇਤੇ ਕਰ ਲਿਓ, ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਲਿਓ ਤਾਂ ਤੁਹਾਨੂੰ ਬਹੁਤ ਕੁਝ ਪਤਾ ਲੱਗ ਜੂਗਾ ਵੀ ਕੌਣ ਸੀ। ਜ਼ਿਆਦਾ ਜਾਣਕਾਰੀ ਵਾਸਤੇ ਮੈਂ ਤੁਹਾਨੂੰ ਦੱਸਣ ਡਿਆ। ਆਓ ਤੁਹਾਨੂੰ ਸੰਖੇਪ ਜਿਹੀ ਗੱਲ ਦੱਸਦਾ, ਸਿੱਖਾਂ ਦੀ ਆਸਥਾ ਕਿੰਨੀ ਜ਼ਿਆਦਾ ਆ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ, ਆਪਾਂ ਸਾਰੇ ਜਣੇ ਸਮਝਦੇ ਹਾਂ। ਆਪਾਂ ਸਿੱਖ ਇਹ ਵੀ ਗੱਲ ਕਹਿੰਦੇ ਹਾਂ ਕਿ ਇਸ ਤੋਂ ਪਰੇ ਸਾਡੇ ਵਾਸਤੇ ਹੋਰ ਕੁਝ ਵੀ ਨਹੀਂ ਹੈਗਾ। ਹੁਣ ਹਰਬੰਸ ਲਾਲ ਖੰਨਾ, ਭਾਜਪਾ ਦਾ ਨੈਸ਼ਨਲ ਲੀਡਰ, 1984 ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਕੋਲ ਪਿਆ ਹੋਇਆ ਮਾਡਲ ਸੀਗਾ, ਦਰਬਾਰ ਸਾਹਿਬ ਦਾ ਮਾਡਲ, ਉਹਨੇ ਉਹ ਤਬਾਹ ਕੀਤਾ ਸੀਗਾ, ਉਹਨੇ ਤੋੜਿਆ ਸੀਗਾ। ਝੁਠਲਾਓ narendra modi ਜੀ, ਕਿੱਦਾਂ ਝੁਠਲਾਉਂਦੇ ਹੋ? ਅੱਛਾ, ਇੱਥੇ ਬਸ ਨਹੀਂ ਸੀ ਕੀਤੀ, ਹਰਬੰਸ ਲਾਲ ਖੰਨਾ ਨੇ ਤਮਾਕੂ ਵੇਚਣ ਵਾਲੀਆਂ ਦੁਕਾਨਾਂ ਨੂੰ ਸਮਰਥਨ ਦਿੱਤਾ ਸੀਗਾ। ਦੱਸੋ narendra modi ਜੀ, ਕੀ ਕਹਿੰਦੇ ਹੋ? ਤੇ ਜਿਹੜਾ ਬਲੂ ਸਟਾਰ ਇਹਨਾਂ ਨੇ ਲਫ਼ਜ਼ ਦਿੱਤਾ ਹੈਗਾ ਬਲੂ ਸਟਾਰ, ਸਿੱਖ ਤੇ ਸਮਝਦੇ ਨੇ ਕਿ ਤੀਜਾ ਘੱਲੂਘਾਰਾ, ਸਿੱਖ ਤੇ ਸਮਝਦੇ ਆ ਕਿ ਸਿੱਖਾਂ ਦੀ ਜਿੰਦ ਜਾਨ ਦੇ ਉੱਪਰ, ਸਿੱਖਾਂ ਦੀ ਰੂਹ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ, ਸਿੱਖ ਐਉਂ ਸਮਝਦੇ ਆ, ਉਹ ਬਲੂ ਸਟਾਰ ਦਾ ਨਾਮ ਦਿੰਦੇ ਆ। ਹਰਬੰਸ ਲਾਲ ਖੰਨਾ ਨੇ ਉਸ ਐਕਸ਼ਨ ਨੂੰ, ਦਰਬਾਰ ਸਾਹਿਬ ਦੇ ਉੱਪਰ ਹਮਲੇ ਨੂੰ ਹਿੰਦੂ ਗੌਰਵ ਦੇ ਵਜੋਂ ਪੇਸ਼ ਕੀਤਾ ਸੀਗਾ। ਸਾਰਿਆਂ ਨੂੰ ਚੇਤੇ ਰੱਖਣ ਦੀ ਜ਼ਰੂਰਤ ਹੈ ਔਰ narendra modi ਹੋਰਾਂ ਨੂੰ ਵੀ ਇਸ ਗੱਲ ਦਾ ਭਲੀ ਭਾਂਤ ਪਤਾ ਹੈਗਾ, ਪਰ ਪਤਾ ਹੋਣ ਦੇ ਬਾਵਜੂਦ ਵੀ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿ ਬਹੁਤ ਸਾਰੇ ਸਿੱਖ ਨਵੀਂ ਪੀੜ੍ਹੀ ਦੇ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਮੈਂ ਆਹ ਗੱਲ ਇੱਦਾਂ ਬੋਲੂੰਗਾ ਤੇ ਸ਼ਾਇਦ ਉਹਨਾਂ ਨੇ ਮੇਰੀ ਗੱਲ ਦੇ ਵਿੱਚ ਆ ਜਾਣਾ। ਤੁਹਾਡਾ ਧਿਆਨ ਮੈਂ ਸਾਰਿਆਂ ਦਾ ਫਿਰ ਲੈ ਜਾਣਾ ਦੁਬਾਰਾ ਉਸ ਪਾਸੇ। 1984 84 ਤੋਂ ਪਹਿਲਾਂ ਤੱਕ ਜੋ ਹਾਲਾਤ ਸੀਗੇ ਇੱਥੇ ਪੰਜਾਬ ਦੀਆਂ ਸੜਕਾਂ ਦੇ ਉੱਪਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ, ਸਿੱਖ ਤੇ ਚਾਹੁੰਦੇ ਕਿ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਪਰ ਉਸ ਵੇਲੇ ਉਹਨਾਂ ਲੋਕਾਂ ਨੇ ਉੱਥੇ ਸੋਟੀਆਂ ਦੇ ਉੱਪਰ ਬੀੜੀਆਂ ਦੇ ਬੰਡਲ ਬੰਨ੍ਹ ਬੰਨ੍ਹ ਕੇ ਮਾਰਚ ਕੀਤੇ ਸੀਗੇ, ਜਲੂਸ ਕੱਢੇ ਸੀਗੇ ਉਹਨਾਂ ਲੋਕਾਂ ਨੇ। ਨਾਲ ਨਾਅਰੇ ਪਤਾ ਕਿਹੜੇ ਲਾਏ ਸੀਗੇ? ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ, ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ। narendra modi ਜੀ, ਜਰਾ ਕੁ ਦੱਸਿਓ ਉਹ ਲੋਕ ਕੌਣ ਸੀਗੇ? ਲਕਸ਼ਮੀ ਕਾਂਤਾ ਚਾਵਲਾ, narendra modi ਜੀ ਦੱਸਿਓ ਉਹ ਕੌਣ ਨੇ? ਤੁਹਾਡੀ ਪਾਰਟੀ ਦੇ ਨਾਲ ਕੀ ਉਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ? ਲਕਸ਼ਮੀ ਕਾਂਤਾ ਚਾਵਲਾ ਅਤੇ ਹੋਰ ਬਹੁਤ ਸਾਰੇ ਇੱਦਾਂ ਦੇ ਆਗੂ, ਜਦੋਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਜੋ ਉਹਨਾਂ ਦੀ ਪ੍ਰਤੀਕਿਰਿਆ ਸੀਗੀ, ਪਹਿਲਾ ਪ੍ਰਤੀਕਿਰਿਆ ਇਹ ਸੀਗੀ, welcome to Indian army. ਸੜਕਾਂ ਦੇ ਉੱਪਰ ਲਿਖਿਆ, ਇੰਡੀਅਨ ਆਰਮੀ ਨੂੰ ਕਿਹਾ ਕਿ welcome ਹੈ, ਤੁਹਾਡਾ ਸਵਾਗਤ ਹੈ। ਜਦੋਂ ਉਹ ਸਾਰਾ ਕੁਝ ਵਾਪਰ ਹਟਿਆ, ਉਸ ਤੋਂ ਬਾਅਦ ਲੱਡੂ ਵੰਡੇ ਗਏ, ਉਸ ਤੋਂ ਬਾਅਦ ਛੋਲੇ ਪੂੜੀਆਂ ਦੇ ਲੰਗਰ ਲਗਾਏ ਉਹਨਾਂ ਲੋਕਾਂ ਨੇ।
ਦੱਸੋ ਜੀ, ਇਸ ਗੱਲ ਨੂੰ ਕਿੱਦਾਂ ਝੁਠਲਾ ਦਿੱਤਾ ਜਾਊਗਾ? ਕਿਵੇਂ ਝੁਠਲਾਓਗੇ ਇਸ ਗੱਲ ਨੂੰ? ਕੱਲ੍ਹ ਦੀਆਂ ਗੱਲਾਂ ਨੇ ਹਾਲੇ। ਸਾਡੇ ਨਵੇਂ ਜਿਹੜਾ ਯੂਥ ਆ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਸਮਝਣ ਦੀ ਜ਼ਰੂਰਤ ਹੈ। ਅੱਗੇ ਆਓ ਜੀ, ਮੈਂ ਤੁਹਾਨੂੰ ਖਾਸ-ਖਾਸ ਨਾਮ ਦੱਸਣ ਡਿਆ, ਮੈਂ ਥੱਲੜੇ ਲੈਵਲ ਦੀਆਂ ਤਾਂ ਗੱਲਾਂ ਨਹੀਂ ਕਰਨ ਡਿਆ ਮੈਂ। ਤੁਸੀਂ ਅਟਲ ਬਿਹਾਰੀ ਵਾਜਪਾਈ ਦਾ ਨਾਮ ਸੁਣਿਆ ਜੀ? ਭਾਜਪਾ ਦੇ ਸੰਸਥਾਪਕ ਤੇ ਸਾਬਕਾ ਪ੍ਰਧਾਨ ਮੰਤਰੀ। 3 ਮਈ 1984 ਨੂੰ ਦਿੱਲੀ ਵਿੱਚ ਧਰਨਾ ਦਿੱਤਾ ਤੇ ਬਲੂ ਸਟਾਰ, ਕਿਉਂਕਿ ਉਹ ਬਲੂ ਸਟਾਰ ਹੀ ਕਹਿੰਦੇ ਹੈਗੇ ਆ, ਉਹਦੇ ਵਾਸਤੇ ਫੌਜ ਨੂੰ ਗੋਲਡਨ ਟੈਂਪਲ ਦੇ ਵਿੱਚ ਭੇਜਣ ਦੀ ਮੰਗ ਕੀਤੀ। ਉਹਨਾਂ ਨੇ ਬਲੂ ਸਟਾਰ ਨੂੰ ਰਾਸ਼ਟਰੀ ਏਕਤਾ ਦੇ ਵਾਸਤੇ ਜ਼ਰੂਰੀ ਕਿਹਾ ਸੀ। ਨਰਿੰਦਰ ਮੋਦੀ ਜੀ, ਕਿਵੇਂ ਝੁਠਲਾਓਗੇ? ਭਾਜਪਾ ਦੇ ਸੰਸਥਾਪਕ ਅਤੇ ਪ੍ਰਧਾਨ ਮੰਤਰੀ ਸਾਬਕਾ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੇ ਆਹ ਸਟੇਟਮੈਂਟ ਆ ਜੀ। ਅੱਗੇ ਆ ਜਾਓ। ਰਾਮ ਜੇਠਮਲਾਨੀ, ਭਾਜਪਾ ਦੇ ਲੀਡਰ ਅਤੇ ਵਕੀਲ, 1984 ਵਿੱਚ ਹੋਮ ਮਿਨਿਸਟਰ VP Narasimha Rao ਦੇ ਨਾਲ ਮੀਟਿੰਗ ਕੀਤੀ ਤੇ ਬਲੂ ਸਟਾਰ ਨੂੰ ਸਮਰਥਨ ਦਿੱਤਾ ਸੀਗਾ। ਉਹਨਾਂ ਨੇ ਸਿੱਖਾਂ ਨੂੰ ਵਿਦਰੋਹੀ ਕਿਹਾ ਸੀ ਤੇ ਹਮਲੇ ਨੂੰ ਜਾਇਜ਼ ਠਹਿਰਾਇਆ ਸੀ, ਬਿਲਕੁਲ ਜਾਇਜ਼। ਰਾਮ ਜੇਠਮਲਾਨੀ, BJP leader ਅਤੇ ਵਕੀਲ। ਨਰਿੰਦਰ ਮੋਦੀ ਜੀ, ਕਿਵੇਂ ਝੁਠਲਾਓਗੇ? ਅੱਜ ਤੁਸੀਂ ਕਿਹਾ ਕਿ ਨਹੀਂ, ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈਗੀ, ਕਾਂਗਰਸ ਨੇ ਕੀਤਾ ਕਰਾਇਆ, RSS ਅਤੇ BJP ਨੇ ਤੇ ਸਗੋਂ ਸਿੱਖਾਂ ਦੀ ਮਦਦ ਕੀਤੀ ਹੈ। ਅੱਗੇ ਆਓ ਜੀ। ਅਰਵਿੰਦ ਸ਼ੌਰੀ ਜਾਂ ਅਰੁਣ ਸ਼ੌਰੀ ਵੀ ਕਿਹਾ ਜਾਂਦਾ ਹੈ, ਭਾਜਪਾ ਦੇ ਰਾਜਨੇਤਾ। ਸਟੇਟਮੈਂਟ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜੀ, ਉਹਨਾਂ ਦੀ ਆਪਣੀ ਹੀ ਕਿਤਾਬ ਦੇ ਵਿੱਚ। ਕਿਤਾਬ ਦਾ ਨਾਮ ਲੈਸਨ ਫਰੋਮ ਦਾ ਪੰਜਾਬ। ਉਸ ਕਿਤਾਬ ਦੇ ਵਿੱਚ ਬਲੂ ਸਟਾਰ ਨੂੰ ਬਿਲਕੁਲ ਜਾਇਜ਼ ਠਹਿਰਾਇਆ ਗਿਆ ਤੇ ਸਿੱਖਾਂ ਨੂੰ ਵਿਦਰੋਹੀ ਦੇ ਵਜੋਂ ਉਹਦੇ ਵਿੱਚ ਵਰਣਨ ਕੀਤਾ ਹੋਇਆ। ਉਹਨਾਂ ਨੇ ਹਿੰਸਾ ਨੂੰ ਸਿੱਖਾਂ ਦੀ ਗਲਤੀ ਦੱਸਿਆ। ਉਹਨਾਂ ਨੇ ਉਸ ਵੇਲੇ ਜੋ ਕੁਝ ਵਾਪਰਿਆ ਸਿੱਖਾਂ ਦੇ ਨਾਲ, ਉਹ ਕਿਤਾਬ ਦੇ ਵਿੱਚ ਇਹ ਲਿਖਿਆ, ਕਹਿੰਦੇ ਵੀ ਸਿੱਖਾਂ ਦੀ ਆਪਣੀ ਹੀ ਗਲਤੀ ਦੀ ਬਦੌਲਤ ਉਹ ਸਾਰਾ ਕੁਝ ਵਾਪਰਿਆ। ਦੱਸੋ ਜੀ, ਕਿਵੇਂ ਝੁਠਲਾਓਗੇ? ਤੁਸੀਂ ਕਹਿਣ ਡਏ ਹੋ ਕਿ ਨਹੀਂ, ਸਿੱਖਾਂ ਦੀ ਬਾਂਹ ਫੜੀ ਹੈ, ਸਿੱਖਾਂ ਦੇ ਨਾਲ ਖੜ੍ਹੇ ਆ, ਪਰ ਆਹ ਸਟੇਟਮੈਂਟ ਆ ਤੁਹਾਡੇ ਮੇਨ ਵੱਡੇ ਆਗੂਆਂ ਦੀ ਗੱਲ ਕਰਨ ਡਿਆ। ਹੁਣ ਵੱਡੇ ਆਗੂਆਂ ਦੀਆਂ ਸਟੇਟਮੈਂਟਾਂ ਇੱਦਾਂ ਦੀਆਂ, ਤੇ ਜਿਹੜੇ ਥਰਡ ਲੈਵਲ ਦੇ ਵਰਕਰ ਹੋਣਗੇ, ਤੁਸੀਂ ਸੋਚ ਕੇ ਵੇਖੋ, ਜਿਹੜੇ ਜਾਇਜ਼ ਠਹਿਰਾ ਰਹੇ ਆ, ਜਿਹੜੇ ਕਹਿੰਦੇ ਕਿ ਇੱਦਾਂ ਹੋ ਜਾਵੇ, ਜਿਹੜੇ ਕਹਿ ਰਹੇ ਕਿ ਕਾਂਗਰਸ ਦੀ ਪ੍ਰਧਾਨ ਮੰਤਰੀ ਕਮਜ਼ੋਰ ਹੈ, ਅਸੀਂ ਉਹਨੂੰ ਬਲ ਦੇ ਰਹੇ ਹਾਂ, ਉਹਨਾਂ ਨੇ ਜਦੋਂ ਸਾਰਾ ਕੁਝ ਕੀਤਾ ਤੇ ਥੱਲੜੇ ਲੈਵਲ ਤੱਕ ਇਹਨਾਂ ਕਿੱਦਾਂ ਨਹੀਂ ਆਪਣੇ ਲੋਕਾਂ ਨੂੰ ਉਕਸਾਇਆ ਹੋਊਗਾ, ਕਿਵੇਂ ਉਹਨਾਂ ਲੋਕਾਂ ਨੇ ਵਿੱਚ ਨਾ ਸ਼ਮੂਲੀਅਤ ਕੀਤੀ ਹੋਊਗੀ ਸਿੱਖਾਂ ਦੇ ਨਾਲ ਉਸ ਵੇਲੇ ਜੋ ਕੁਝ ਵਾਪਰਿਆ। ਅੱਗੇ ਆਓ ਜੀ। ਰਾਮ ਕੁਮਾਰ ਜੈਨ, ਪ੍ਰੀਤਮ ਸਿੰਘ, ਰਾਮਚੰਦਰ ਗੁਪਤਾ, ਇੱਦਾਂ ਹੀ ਹੋਰ ਬਹੁਤ ਸਾਰੇ RSS ਤੇ ਭਾਜਪਾ ਦੇ ਵਰਕਰ। 14 FIR ਦੇ ਵਿੱਚ 49, 49 RSS ਅਤੇ ਭਾਜਪਾ ਦੇ ਵਰਕਰਾਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ ਹਿੰਸਾ, ਲੁੱਟ ਖਸੁੱਟ ਅਤੇ ਅੱਗਾਂ ਲਗਾਉਣ ਦੇ ਵਾਸਤੇ। ਉਹਨਾਂ ਨੇ ਸਿੱਖਾਂ ਨੂੰ ਟਾਰਗੇਟ ਕੀਤਾ ਸੀਗਾ, ਉਹਨਾਂ ਦੇ ਖਿਲਾਫ ਬਕਾਇਦਾ FIR ਦਰਜ ਹੋਈ ਸੀਗੀ। ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਓ ਭਈ 49 ਜਣੇ ਤਾਂ ਇਹ ਹੋ ਗਏ। ਅੱਛਾ, ਤੁਸੀਂ ਇੱਕ ਹੋਰ ਖਿਆਲ ਕਰੋ ਭਈ ਜਿਨ੍ਹਾਂ ਸਿੱਖਾਂ ਨੇ ਪੂਰੀ ਕੌਮ ਨੇ ਇਕੱਠਿਆਂ ਹੋ ਕੇ ਜਿਹੜੇ ਉਸ ਵੇਲੇ ਦੇ ਦੋਸ਼ੀ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈਆਂ ਕਰਵਾਉਣ ਦੇ ਵਾਸਤੇ ਚਾਰਾਜੋਈ ਕੀਤੀ, ਯਤਨ ਉਪਰਾਲੇ ਕੀਤੇ। ਉਹਨਾਂ ਨੂੰ ਕਿਤੇ ਪੁੱਛ ਕੇ ਵੇਖੋ ਕਿ ਤੁਹਾਨੂੰ ਕਿੰਨੇ ਕਿੰਨੇ ਯਤਨ ਕਰਨੇ ਪਏ ਤਦ ਜਾ ਕੇ ਕਿਤੇ, ਇੱਦਾਂ ਪੋਟਿਆਂ ਦੇ ਗਿਣ ਸਕਦੇ ਆ, ਇੰਨਿਆਂ ਕੁ ਦੇ ਖਿਲਾਫ ਸਿਰਫ ਪਰਚੇ ਦਰਜ ਹੋ ਪਾਏ। ਅਦਰਵਾਈਜ਼ ਸਰਕਾਰਾਂ ਨੇ ਉਹਨਾਂ ਨੂੰ ਬਚਾਉਣ ਦੇ ਹੀ ਯਤਨ ਨਹੀਂ ਕੀਤੇ, ਉਲਟਾ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਉਹਨਾਂ ਨੂੰ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ ਟਿਕਟਾਂ ਦੇ ਕੇ ਨਵਾਜਿਆ, ਉਹਨਾਂ ਨੂੰ ਉੱਚੇ ਉੱਚੇ ਅਹੁਦੇ ਵੀ ਬਖਸ਼ੇ ਉਹਨਾਂ ਨੇ। ਇਹ ਇਕੱਲੇ ਭਾਜਪਾ ਦੀ ਗੱਲ, ਕਾਂਗਰਸ ਦੀ ਵੀ ਗੱਲ ਕਰਦੇ ਹਾਂ, ਇਹ ਤਾਂ ਇਕੱਲਾ ਕਾਂਗਰਸ ਦੇ ਉੱਪਰ ਦੋਸ਼ ਮੜ੍ਹਦੇ ਆ ਨਾ ਸਾਰਾ। ਕਾਂਗਰਸ ਦੇ ਵਿੱਚ ਵੀ ਇੱਦਾਂ ਹੀ ਆ, ਕਮਲਨਾਥ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ, ਐਚ ਐਲ ਭਗਤ ਵਰਗੇ ਬਥੇਰੇ ਅਹੁਦੇ ਦਿੱਤੇ ਉਹਨਾਂ ਨੂੰ। ਔਰ 39 39 ਵਰਿਆਂ ਬਾਅਦ, 39, 39 ਇਅਰਸ ਦੇ ਬਾਅਦ ਜਗਦੀਸ਼ ਟਾਈਟਲਰ ਵਰਗਿਆਂ ਦੇ ਖਿਲਾਫ ਅਦਾਲਤਾਂ ਦੇ ਵਿੱਚ ਚਲਾਨ ਪੇਸ਼ ਹੁੰਦੇ ਆ, ਜਿਹੜਾ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਕਤਲੇਆਮ ਕੀਤਾ ਸੀਗਾ। ਕਿਉਂ ਹੋ ਗਿਆ ਸਾਰਾ ਕੁਝ ਇੱਦਾਂ ਭਲਾ, ਇੰਨਾ ਡਿਲੇ ਕਿਉਂ ਹੋਇਆ ਭਲਾ? ਇਸੇ ਕਰਕੇ ਕਿਉਂਕਿ ਉਹ ਆਪਣੇ ਬੰਦਿਆਂ ਨੂੰ ਨਹੀਂ ਫਸਾਉਣਾ ਚਾਹੁੰਦੇ। ਇੱਦਾਂ ਹੀ ਹੁਣ RSS ਤੇ BJP ਦੇ ਜਿਹੜੇ ਆ ਕੇਵਲ 49, ਇੱਦਾਂ ਹੀ ਇਹ ਉਹ ਅੰਕੜੇ ਆ ਜਿਹੜੇ ਮੈਂ ਤੁਹਾਨੂੰ ਮੇਨ ਮੇਨ ਜੇ ਦੱਸਣ ਡਿਆ। ਥੱਲੜੇ ਲੈਵਲ ਤੱਕ ਜਦੋਂ ਤੁਸੀਂ ਵਿੱਚ ਖੋਜਬੀਨ ਕਰੋਗੇ ਨਾ, ਜਦੋਂ ਸਿੱਖਾਂ ਨੇ, ਸਾਡੇ ਸਿੱਖ ਲਿਖਾਰੀਆਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ, ਬਹੁਤ ਡਾਟਾ ਸਾਹਮਣੇ ਲੈ ਕੇ ਵੀ ਆਉਂਦਾ ਹੈਗਾ। ਜਦੋਂ ਤੁਸੀਂ ਉਹ ਸਾਰੇ ਕਾਸੇ ਨੂੰ ਪੜ੍ਹੋਗੇ, ਖੰਗਾਲੋਗੇ, ਤਾਂ ਸੱਚਾਈ ਤੁਸੀਂ ਦੇਖਿਓ ਕਿੰਨੀ ਸਾਹਮਣੇ ਆਊਗੀ। ਔਰ ਕੋਰਾ ਚਿੱਟਾ ਝੂਠ ਚਿੱਟੇ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਜੇ ਬੋਲ ਜਾਣ ਤਾਂ ਕਿੱਡੀ ਵੱਡੀ ਗੱਲ ਹੈ। ਅੱਜ ਕੱਲ੍ਹ ਨਰਾਤੇ ਮੇਰਾ ਖਿਆਲ ਚੱਲਦੇ ਪਏ ਆ, 9 ਨਰਾਤੇ ਚੱਲਦੇ ਤੇ 10ਵਾਂ ਦੁਸਹਿਰਾ ਹੁੰਦਾ, ਫਿਰ ਉਹ ਤੋਂ 20 ਦਿਨ ਬਾਅਦ ਫਿਰ ਦੀਵਾਲੀ ਹੁੰਦੀ ਹੈ। ਇਹਨਾਂ ਦਿਨਾਂ ਦੇ ਵਿੱਚ ਜੋ ਮੈਂ ਸੁਣਿਆ, ਕਹਿੰਦੇ ਕਿ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਜਾਂ ਬ੍ਰਾਹਮਣ, ਉਹ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਝੂਠ ਨਹੀਂ ਬੋਲਦੇ ਹੁੰਦੇ, ਕਿਉਂਕਿ ਉਹਨਾਂ ਦੇ ਵਿੱਚ ਇੱਕ ਡਰ ਵਾ, ਇੱਕ ਉਹਨਾਂ ਦੇ ਵਿੱਚ ਮਿੱਥ ਵਾ, ਇੱਕ ਵਹਿਮ ਆ ਕਿ ਇਹਨਾਂ ਦਿਨਾਂ ਦੇ ਵਿੱਚ ਘੱਟੋ ਘੱਟ ਝੂਠ ਨਹੀਂ ਬੋਲਣਾ, ਇਹਦੇ ਨਾਲ ਪਾਪ ਲੱਗਦਾ। ਪਰ ਆਹ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਆ ਸਾਰਾ ਕੁਝ ਬੋਲ ਰਹੇ ਨੇ। ਕੌਣ ਲੋਕ ਨੇ ਉਹ? ਅੰਕੜੇ ਸਾਰੇ ਸਾਹਮਣੇ ਹੈਗੇ ਆ, ਉਹਦੇ ਬਾਵਜੂਦ ਵੀ ਸੋਚਣ ਵਾਲੀ ਗੱਲ ਹੈ। ਖੈਰ, ਆਓ ਆਪਾਂ ਅੱਗੇ ਥੋੜ੍ਹੀ ਜਿਹੀ ਹੋਰ ਗੱਲ ਕਰਦੇ ਹਾਂ। ਹੁਣ ਜਦੋਂ ਇਹ ਕੇਵਲ ਤੇ ਕੇਵਲ ਕਾਂਗਰਸ ਨੂੰ ਨਿਸ਼ਾਨਾ ਬਣਾਉਂਦੇ ਆ, ਤਾਂ ਉਸ ਵੇਲੇ ਮੈਂ ਕਾਂਗਰਸ ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡੇ ਆਗੂਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਤੁਹਾਡੇ ਤਾਂ ਮੱਥੇ ਦੇ ਉੱਪਰ ਕਲੰਕ ਹੈ ਹੀ ਹੈ ਕਿ ਤੁਹਾਡੇ ਰਾਜ ਦੇ ਵੇਲੇ ਇਹ ਸਾਰਾ ਕੁਝ ਹੋਇਆ, ਉਸ ਵੇਲੇ ਤੁਹਾਡੀ ਪਾਰਟੀ ਦੀ ਸਰਕਾਰ ਸੀਗੀ। ਕਿਸੇ ਇੱਕ ਪ੍ਰਧਾਨ ਮੰਤਰੀ ਦੇ ਕੋਲੋਂ ਜਿਹਦੇ ਸਿਰ ਦੇ ਉੱਪਰ ਪੱਗ ਬੰਨੀ ਹੋਈ ਸੀਗੀ, ਡਾਕਟਰ ਮਨਮੋਹਨ ਸਿੰਘ, ਗੱਲ ਨਹੀਂ ਜੇ ਬਣਦੀ ਹੈਗੀ। ਜੇ ਤੁਸੀਂ ਮੰਨਦੇ ਹੋ, ਤੁਸੀਂ ਕਬੂਲ ਕਰਦੇ ਹੋ, ਅੱਜ ਰਾਹੁਲ ਗਾਂਧੀ ਵੀ ਇੱਥੇ ਆਉਂਦੇ ਆ, ਦਰਬਾਰ ਸਾਹਿਬ ਵੀ ਆਉਂਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੂੰਗਾ, ਤੁਸੀਂ ਮੰਨਦੇ ਹੋ ਨਾ ਵੀ ਠੀਕ ਹੈ ਗਲਤੀਆਂ ਹੋ ਗਈਆਂ, ਜੇ ਤੁਸੀਂ ਇਹ ਗੱਲ ਮੰਨਦੇ ਹੋ ਤਾਂ ਨਾਲ ਫਿਰ ਤੁਸੀਂ ਥੋੜ੍ਹੇ ਜਿਹੇ ਹੋਰ ਖੁਲਾਸੇ ਵੀ ਕਰ ਦਿਓ ਜਿਹੜੇ narendra modi ਹੋਰਾਂ ਦੇ ਇਹ ਅੱਜ ਵਾਲਾ ਬਿਆਨ ਹੈਗਾ, ਸਿੱਖ ਪ੍ਰਤੀਕਿਰਿਆ ਕਰਨ ਡਏ ਆ, ਮੈਂ ਐਜ਼ ਅ ਪੱਤਰਕਾਰ ਗੱਲ ਕਰਦਾ ਪਿਆ, ਜੇ ਕਿਤੇ ਤੁਸੀਂ ਵੀ ਸਾਹਮਣੇ ਨਿੱਤਰ ਕੇ ਗੱਲ ਕਰੋ ਕਿ ਆਪਣੇ ਬਾਰੇ ਗੱਲ ਕਰੋ ਕਿ ਹਾਂ ਵੀ ਸਾਡੇ ਵੇਲੇ ਆ, ਸਾਡੇ ਕੋਲੋਂ ਆਹ ਸਾਰਾ ਕੁਝ ਵਾਪਰਿਆ, ਅਸੀਂ ਸੌਰੀ ਵੀ ਕਦੀ ਕਦੀ ਮੰਗਦੇ ਹਾਂ ਜਾਂ ਕਿਸੇ ਦੇ ਕੋਲੋਂ ਮੰਗਵਾ ਦਿੰਦੇ ਹਾਂ, ਐਂ ਕਹਿ ਦਿਓ, ਭਾਵੇਂ ਕੁਛ ਨਾ ਕੁਛ ਤੇ ਕਹਿ ਦਿਓ ਨਾ, ਨਾਲ ਇਹਨਾਂ ਨੂੰ ਤੁਸੀਂ ਲਓ ਤਾਂ ਲੰਮੇ ਹੱਥੀਂ ਕਿ ਤੁਸੀਂ ਭਾਈ ਸਾਡੇ ਕੱਲਿਆਂ ਦੇ ਸਿਰ ਦੇ ਉੱਪਰ ਕਿਉਂ ਭਾਂਡਾ ਭੰਨਦੇ ਜੋ।
ਵੀ ਤੁਹਾਡੇ ਵੱਡੇ ਆਗੂ ਵਾਜਪਾਈ ਜੀ ਹੋ ਗਏ, ਐਲ.ਕੇ. ਅਡਵਾਨੀ ਹੋ ਗਏ, ਉਹ ਤੇ ਆਪ ਲਿਖ ਲਿਖ ਕੇ ਮੰਨਣ ਡਏ ਜੇ, ਤੁਸੀਂ ਕਿਉਂ ਨਹੀਂ ਕਹਿੰਦੇ ਹੈਗੇ? ਮੈਂ ਕਾਂਗਰਸ ਪਾਰਟੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤੇ ਸਗੋਂ ਜ਼ਿਆਦਾ ਜ਼ੋਰ ਦੇ ਕੇ ਇਹ ਗੱਲ ਕਰੋ, ਉਮੀਦ ਕਰਦੇ ਆ ਇਦਾਂ ਦੀ। ਖੈਰ, ਇਹ ਜਿਹਨਾਂ ਲੀਡਰਾਂ ਦਾ ਮੈਂ ਜ਼ਿਕਰ ਕਰਕੇ ਹਟਿਆ ਨਾ ਜੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਝੂਠ ਬੋਲਦੇ ਨੇ, ਇਹਨਾਂ ਲੀਡਰਾਂ ਨੇ ਜਿਹੜਾ ਉਸ ਵੇਲੇ ਸਿੱਖਾਂ ਦਾ ਕਤਲੇਆਮ ਹੋਇਆ, ਆਪਰੇਸ਼ਨ ਬਲੂ ਸਟਾਰ ਜਿਹਨੂੰ ਇਹ ਕਹਿੰਦੇ ਆ, ਉਹਨੂੰ ਰਾਸ਼ਟਰੀ ਏਕਤਾ ਦੇ ਵਾਸਤੇ ਜ਼ਰੂਰੀ ਕਿਹਾ ਸੀਗਾ ਤੇ ਸਿੱਖਾਂ ਨੂੰ ਇਹਨਾਂ ਨੇ ਕਿਹਾ ਸੀ ਵਿਦਰੋਹੀ, ਤੇ ਜਾਂ ਇਹਨਾਂ ਨੇ ਕਿਹਾ ਸੀਗਾ ਵੀ ਸਿੱਖ ਗਲਤ ਨੇ, ਸਿੱਖਾਂ ਦੀਆਂ ਗਲਤੀਆਂ ਦੇ ਕਰਕੇ ਸਿੱਖਾਂ ਨੂੰ ਇਹ ਖਮਿਆਜ਼ਾ ਭੁਗਤਣਾ ਪਿਆ। ਇਹਨਾਂ ਨੇ ਤਾਂ ਉਲਟਾ ਇਦਾਂ ਕਿਹਾ ਸੀਗਾ। ਸੋ ਮੈਂ ਤੁਹਾਨੂੰ ਹੋਰ ਇੱਕ ਦੋ ਮਹੱਤਵਪੂਰਨ ਚੀਜ਼ਾਂ ਦੱਸਦਾ ਜਿਹੜੇ ਕਮਿਸ਼ਨ ਉਸ ਤੋਂ ਬਾਅਦ ਬਣਦੇ ਰਹੇ ਆ, ਉਹਨਾਂ ਨੇ ਵੀ ਜੋ ਕਿਹਾ ਹੈਗਾ ਉਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ RSS ਦੀਆਂ ਸਥਾਨਕ ਸ਼ਾਖਾਵਾਂ, ਖਾਸ ਕਰਕੇ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਉੱਥੋਂ ਜਿਹੜੇ ਵਰਕਰ ਸੀਗੇ, ਉਹਨਾਂ ਦੇ ਜਿਹੜੇ ਗਰੁੱਪ ਸੀਗੇ, ਉਹਨਾਂ ਦੇ ਅੰਦਰ ਸਿੱਖਾਂ ਦੇ ਪ੍ਰਤੀ ਇੱਕ ਹਮਲਾਵਰ ਬਿਰਤੀ ਜਿਹੜੀ ਸੀਗੀ, ਉਹਦੇ ਵਿੱਚ 14 FIR ਦੇ ਵਿੱਚ 49 ਦਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, 49 RSS ਵਰਕਰਾਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ, ਜਿਵੇਂ ਉਹਦੇ ਵਿੱਚ ਨਾਮ ਸੀਗੇ ਰਾਮ ਕੁਮਾਰ ਜੈਨ, ਪ੍ਰੀਤਮ ਸਿੰਘ ਪਹਿਲਾਂ ਦੱਸ ਕੇ ਹਟਿਆ। ਸੋ ਇਹਨਾਂ ਨੇ ਸਿੱਖਾਂ ਦੀਆਂ ਦੁਕਾਨਾਂ ਦੇ ਉੱਤੇ ਅਤੇ ਘਰਾਂ ਦੇ ਉੱਪਰ ਹਮਲੇ ਕੀਤੇ ਸੀਗੇ। ਇਹ ਗੱਲ ਨਾਨਾਵਤੀ ਕਮਿਸ਼ਨ ਬਣਿਆ ਸੀਗਾ ਸੰਨ 2005, ਉਹਨਾਂ ਨੇ ਵੀ ਇਹ ਗੱਲ ਕਹੀ ਹੈਗੀ ਆ। PDR report 1984, Nanavati commission ਸੰਨ 2005। ਅੱਗੇ ਆਓ ਜੀ। ਭਾਜਪਾ ਦੀਆਂ ਦਿੱਲੀ ਅਤੇ ਯੂਪੀ ਦੀਆਂ ਸਥਾਨਕ ਇਕਾਈਆਂ, ਜਿਵੇਂ ਤ੍ਰਿਲੋਕਪੁਰੀ ਹੋ ਗਿਆ, ਮੁੰਗੇਰ ਹੋ ਗਿਆ, ਉੱਥੇ ਹਿੰਸਾ ਦੇ ਵਿੱਚ ਸ਼ਾਮਲ ਸੀਗੇ ਭਾਜਪਾ ਵਾਲੇ। ਇਹਨਾਂ ਨੇ ਕਾਂਗਰਸ ਦੇ ਨਾਲ ਮਿਲ ਕੇ ਸਿੱਖਾਂ ਦੇ ਉੱਪਰ ਹਮਲੇ ਕਰਵਾਏ। ਰਿਪੋਰਟਾਂ ਦੇ ਮੁਤਾਬਕ ਭਾਜਪਾ ਦੇ ਵਰਕਰਾਂ ਨੇ ਭੀੜ ਨੂੰ ਸੰਗਠਿਤ ਕੀਤਾ ਸੀ। ਹਵਾਲਾ ਦੇਣ ਲੱਗਾ ਜੀ, ਕੈਰਵਾਨ ਮੈਗਜ਼ੀਨ 2019, ਗੌਤਮ ਨਵਲਖਾ PUDR। ਅੱਗੇ ਆਓ ਜੀ। ਇੱਕ ਗਰੁੱਪ ਆ ਜੀ ਹਿੰਦੂ ਸੇਵਾ ਸਮਿਤੀ, ਹਿੰਦੂ ਸੇਵਾ ਸਮਿਤੀ ਜਿਹੜਾ ਕਿ RSS ਦੇ ਨਾਲ ਜੁੜਿਆ ਹੋਇਆ ਇੱਕ ਗਰੁੱਪ ਹੈ, ਜਿਹਨੇ ਦਿੱਲੀ ਦੇ ਵਿੱਚ ਸਿੱਖਾਂ ਦੇ ਗੁਰੂ ਘਰਾਂ ਦੇ ਉੱਪਰ ਹਮਲੇ ਕਰਵਾਏ। ਇਹਨਾਂ ਨੇ ਸਿੱਖਾਂ ਨੂੰ ਖਤਰਾ ਦੱਸ ਕੇ ਭੀੜ ਨੂੰ ਭੜਕਾਇਆ ਸੀਗਾ। ਹਵਾਲਾ ਦੇਣ ਲੱਗਾ ਜੀ, ਸਥਾਨਕ ਗਵਾਹਾਂ ਦੇ ਬਿਆਨ, ਨਾਨਾਵਤੀ ਰਿਪੋਰਟ। ਅੱਗੇ ਆਓ ਜੀ। ਜਨ ਸੰਘ ਗਰੁੱਪ, ਭਾਜਪਾ ਦਾ ਪੂਰਵ ਸੰਗਠਨ, ਜਿਹਨੇ ਬਲੂ ਸਟਾਰ ਦੇ ਮੌਕੇ ਫੌਜ ਨੂੰ ਸਮਰਥਨ ਦਿੱਤਾ ਤੇ ਉਹ ਸਾਰੇ ਕਾਸੇ ਦੇ ਵਿੱਚ ਇਹ ਗਰੁੱਪ ਸ਼ਾਮਲ ਹੋਇਆ ਸੀਗਾ। ਇਹਨਾਂ ਨੇ ਸਿੱਖਾਂ ਨੂੰ ਵਿਦਰੋਹੀ ਆਖਿਆ ਸੀਗਾ। ਅਟਲ ਬਿਹਾਰੀ ਵਾਜਪਾਈ ਦਾ ਬਿਆਨ, ਇਹ ਹਵਾਲਾ ਦੇ ਰਿਹਾ ਨਾਲ ਜੀ, 1984, ਨਾਨਾ ਜੀ ਦੇਸ਼ਮੁਖ ਦਾ ਐਸੇ। ਸੋ ਮੈਨੂੰ ਲੱਗਦਾ ਕਿ ਕਹਿਣ ਅਤੇ ਕਥਨ ਨੂੰ ਹੋਰ ਬਹੁਤ ਕੁਝ ਹੈਗਾ ਆ, ਪਰ ਆਪਾਂ ਗੱਲ ਹੋਰ ਵਧੇਰੇ ਜ਼ਿਆਦਾ ਲੰਮੀ ਨਾ ਕਰੀਏ, ਤਾਂ ਆਪਾਂ ਇੰਨੀ ਕੁ ਕਰ ਲਈਏ ਤਾਂ ਮੈਨੂੰ ਲੱਗਦਾ ਕਿ ਤਦ ਵੀ ਗੁਜ਼ਾਰਾ ਹੁੰਦਾ। ਸੋ ਇਹ ਅੱਜ ਦੀ ਸਾਰੀ ਗੱਲਬਾਤ। ਹੁਣ ਮੈਨੂੰ ਲੱਗਦਾ ਕਿ ਜਿਹੜੀ ਸਿੱਖ ਕੌਮ ਹੈ ਉਹਨੂੰ ਬਹੁਤ ਜ਼ਿਆਦਾ ਅਵੇਅਰ ਰਹਿਣ ਦੀ ਜ਼ਰੂਰਤ ਹੈ ਇਸ ਗੱਲ ਤੋਂ ਕਿ ਅਗਲੇ ਇਸ ਤਰੀਕੇ ਦੇ ਨਾਲ ਨੈਰੇਟਿਵ ਸਿਰਜ ਕੇ ਤੇ ਤੁਹਾਡੇ ਮਨਾਂ ਦੇ ਵਿੱਚ ਥਾਂ ਬਣਾਉਣ ਦਾ ਯਤਨ ਕਰ ਰਹੇ ਨੇ।
ਮੈਂ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਖਾਲਸਾ ਜੀ, ਕੀ ਤੁਸੀਂ ਆਪਣੇ ਦਿਲਾਂ ਦੇ ਵਿੱਚ ਉਹਨਾਂ ਨੂੰ ਥਾਂ ਦੇ ਦੋਗੇ? ਦੇਖੋ, ਥਾਂ ਦਿੱਤੀ ਜਾ ਸਕਦੀ ਹੈ ਕਿਸੇ ਨੂੰ ਵੀ ਆਪਣੇ ਦਿਲ ਦੇ ਅੰਦਰ, ਉਹ ਉਹਨੂੰ ਦਿੱਤੀ ਜਾ ਸਕਦੀ ਹੁੰਦੀ ਹੈ ਜਿਹੜਾ ਭਾਵੇਂ ਕੱਲ੍ਹ ਗਲਤ ਸੀ, ਪਰ ਜਿਹਨੂੰ ਸੱਚਮੁੱਚ ਗਲਤੀਆਂ ਦਾ ਅਹਿਸਾਸ ਹੋ ਗਿਆ ਹੋਵੇ। ਆਪਾਂ ਬਾਣੀ ਪੜ੍ਹਦੇ ਹਾਂ, ਆਪਾਂ ਗੁਰ ਇਤਿਹਾਸ ਪੜ੍ਹਦੇ ਹਾਂ, ਗੁਰੂ ਸਾਹਿਬਾਨ ਨੇ ਤਾਂ ਜਿਹੜੇ ਸਿਰੇ ਸਿਰੇ ਦੇ ਕਹਿੰਦੇ ਕਹਾਉਂਦੇ ਘਾਣ ਕਰਨ ਵਾਲੇ ਬੰਦੇ ਸੀਗੇ, ਉਹਨਾਂ ਨੂੰ ਵੀ ਗਲ ਨਾਲ ਲਾ ਲਿਆ। ਪਰ ਕਦੋਂ ਲਾਇਆ ਭਲਾ? ਜਦੋਂ ਉਹ ਸੱਚ ਦੇ ਰਾਹ 'ਤੇ ਤੁਰ ਪਏ, ਜਦੋਂ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾ ਲਿਆ ਔਰ ਫਿਰ ਸਿੱਧੇ ਰਾਹ 'ਤੇ ਤੁਰ ਪਏ। ਉਦੋਂ ਹੁੰਦਾ ਆ ਇੱਦਾਂ। ਲਾਸਟ ਗੱਲ ਕਰਕੇ ਖਿਮਾ ਮੰਗ ਲੈਣਾ। ਜਿਹੜਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਨੇ ਉੱਥੇ ਲੈਕਚਰ ਦਿੱਤਾ, ਉਸ ਲੈਕਚਰ ਦੇ ਵਿੱਚ ਉਹਨਾਂ ਨੇ RSS ਦਾ ਬਹੁਤ ਹੀ ਜ਼ਿਆਦਾ ਗੁਣਗਾਨ ਕੀਤਾ। ਆਹ ਤਾਂ ਜਿਹੜੀ ਨਾ ਇੱਕ ਲਾਈਨ ਦੇ ਵਿੱਚ ਹੀ ਉਹਨਾਂ ਨੇ ਗੱਲ ਕਰ ਦਿੱਤੀ ਸੀਗੀ, ਜਿਹੜੀ ਮੈਂ ਆਹ ਲੰਮੀ ਚੌੜੀ ਗੱਲਬਾਤ ਕੀਤੀ ਆ। ਬਾਕੀ ਜ਼ਿਆਦਾ ਟਾਈਮ ਉਹਨਾਂ ਨੇ RSS ਦੀਆਂ ਪ੍ਰਾਪਤੀਆਂ, RSS ਦਾ ਇਸ ਦੇਸ਼ ਦੇ ਪ੍ਰਤੀ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਨਾ, ਜਦੋਂ ਹੜ੍ਹ ਆਉਂਦੇ ਆ ਕਹਿੰਦੇ ਪਹਿਲ ਦੇ ਆਧਾਰ ਦੇ ਉੱਪਰ ਜਾਂਦੇ ਆ, ਜਦੋਂ ਕਰੋਨਾ ਕਾਲ ਸੀਗਾ ਤੇ ਉਸ ਕਰੋਨਾ ਕਾਲ ਦੇ ਦੌਰਾਨ ਤਾਂ RSS ਦੇ ਵਰਕਰਾਂ ਦੀ ਜਿਹੜੀ ਸੇਵਾ ਸੀ ਕਹਿਣ ਤੇ ਕਥਨ ਤੋਂ ਬਾਹਰ ਵਾ, ਕਹਿੰਦੇ ਭਾਵ ਕਿ ਬਹੁਤ ਜ਼ਿਆਦਾ ਕਹਿੰਦੇ ਉਹਨਾਂ ਨੇ ਸੇਵਾ ਕੀਤੀ ਮਨੋਂ ਐਨ ਪੂਰਾ ਸਮਰਪਣ ਭਾਵਨਾ ਦੇ ਨਾਲ, ਇਸ ਤਰੀਕੇ ਦੇ ਨਾਲ। ਤੇ ਹੋਰ ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ। ਇਸ ਤਰੀਕੇ ਦੇ ਨਾਲ ਉਹਨਾਂ ਨੇ RSS ਦਾ ਗੁਣਗਾਨ ਕੀਤਾ ਹੈ। ਇੱਕ ਹੋਰ ਗੱਲ ਲਾਸਟ ਕਰਕੇ ਖਿਮਾ ਮੰਗਣ ਲੱਗਾ। ਆਹ ਜਿਹੜੀ ਗੱਲਬਾਤ ਆ ਨਾ ਜੀ, ਵੱਖ-ਵੱਖ ਜਿਹੜੇ ਸਾਡੇ ਵਰਗੇ ਪੱਤਰਕਾਰ ਹੈਗੇ ਆ ਮਾੜੇ ਮੋਟੇ, ਜਾਂ ਜਿਹੜੇ ਜ਼ਿਆਦਾ ਜ਼ਿਆਦਾ ਵਧੀਆ ਹੈਗੇ ਆ ਉਹ ਵੀ ਹੋ ਗਏ, ਤੇ ਬੁੱਧੀਜੀਵੀ ਵਿਦਵਾਨ ਲੇਖਕ ਹੋ ਗਏ, ਉਹ ਵਧੀਆ ਲੈਕਚਰਾਰ ਹੋ ਗਏ, ਉਹ ਇਹ ਗੱਲਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਆਮ ਲੋਕਾਂ ਦੇ ਸਾਹਮਣੇ ਰੱਖ ਦੇਣ, ਵਧੀਆ ਗੱਲ ਹੈ। ਪਰ ਮੈਂ ਜਿਹੜੇ ਸਾਡੀ ਕੌਮ ਦੇ ਆਗੂ ਨੇ ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਜ਼ਰੂਰ ਬੇਨਤੀ ਕਰਨੀ ਚਾਹੂੰਗਾ, ਉਹ ਬੁਰਾ ਨਾ ਮਨਾਉਣ ਮੇਰੀ ਇਸ ਗੱਲ ਦਾ ਕਿ ਤੂੰ ਕੌਣ ਹੁੰਦਾ ਵੀ ਸਾਨੂੰ, ਮੈਂ ਤੁਹਾਨੂੰ ਕੋਈ ਉਹ ਨਹੀਂ, ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਆਗੂਆਂ ਵਾਲਾ ਕੰਮ ਕਰੋ, ਵਧੀਆ ਤਰੀਕੇ ਦੇ ਨਾਲ ਤੁਸੀਂ ਪ੍ਰੋਗਰਾਮ ਦਿਓ। ਦੇਖੋ, ਉਹ ਜੋ ਕੁਛ ਕਰ ਰਹੇ ਹੈਗੇ ਆ, ਚੰਗਾ ਕਰ ਰਹੇ ਆ, ਮਾੜਾ ਕਰ ਰਹੇ ਆ, ਉਹਦਾ ਵਿਸ਼ਲੇਸ਼ਣ ਕਰੀ ਜਾਣਾ ਵੀ ਉਹਨੇ ਆਹ ਗਲਤ ਬੋਲਿਆ, ਉਹਨੇ ਆਹ ਝੂਠ ਬੋਲਿਆ, ਉਹਨੇ ਸੱਚ ਬੋਲਿਆ, ਉਹਨੇ ਆਹ ਗਲਤ ਕਰ ਲਿਆ, ਉਹ ਇਸ ਤਰੀਕੇ ਨਾਲ ਗਲਤ ਹੈ, ਇਸ ਤਰੀਕੇ ਨਾਲ ਗਲਤ ਹੈ, ਜਿੱਦਾਂ ਮਰਜ਼ੀ ਆ, ਅਗਲੇ ਆਪਦਾ ਘਰ ਬਣਾ ਰਹੇ ਨੇ ਔਰ ਉਹਨਾਂ ਨੇ ਹੌਲੀ ਹੌਲੀ ਕਰਕੇ ਬਣਾ ਲਿਆ। ਪਰ ਆਪਾਂ ਕੰਢੇ ਦੇ ਉੱਤੇ ਬੈਠ ਕੇ, ਦੂਏ ਪਾਸੇ ਬੈਠ ਕੇ ਸਿਰਫ ਉਹਨਾਂ ਬਾਰੇ ਗੱਲਾਂ ਕਰੀ ਜਾਣ ਡਏ ਆ, ਜ਼ਿਆਦਾ ਸਮਾਂ ਸਾਡਾ ਉੱਧਰ ਬਤੀਤ ਹੋਣ ਡਿਆ। ਮੈਨੂੰ ਲੱਗਦਾ ਕਿ ਜੇ ਉੱਧਰੋਂ ਥੋੜ੍ਹਾ ਜਿਹਾ ਸਮਾਂ ਘਟਾ ਕੇ, ਵੈਸੇ ਤਾਂ ਜ਼ਿਆਦਾ ਸਮਾਂ ਉੱਧਰੋਂ ਘਟਾ ਕੇ ਇੱਧਰਲੇ ਪਾਸੇ ਨੂੰ ਲਾਇਆ ਜਾਵੇ ਕਿ ਆਪਣਾ ਵੀ ਘਰ ਹੌਲੀ ਹੌਲੀ ਇੱਕ ਇੱਕ ਇੱਟ ਲਾ ਕੇ ਤੇ ਚਿਣਿਆ ਜਾਵੇ, ਬਣਾਇਆ ਜਾਵੇ, ਉਹਦੇ ਲਈ ਕੋਈ ਯੋਜਨਾਵਾਂ ਘੜੀਆਂ ਜਾਣ। ਇਹ ਕੰਮ ਆਗੂਆਂ ਨੇ ਕਰਨਾ ਆ ਔਰ ਕੌਮ ਤੇ ਪਿੱਛੇ ਲੱਗਣ ਨੂੰ ਤਿਆਰ ਆ। ਇੰਨੀ ਕੁ ਮੇਰੀ ਬੇਨਤੀ ਹੈ, ਇੱਦਾਂ ਦੇ ਉਪਰਾਲੇ ਯਤਨ ਜ਼ਰੂਰ ਕੀਤੇ ਜਾਣ ਤਾਂ ਜੋ ਅਸੀਂ ਪੱਤਰਕਾਰ ਬੈਠ ਕੇ ਇੱਥੇ ਉਹਨਾਂ ਦੇ ਵੀ ਗੁਣਗਾਨ ਕਰ ਸਕੀਏ ਜਿਹੜੇ ਆਪਣੇ ਨੇ। ਜਦੋਂ ਸਾਨੂੰ ਲੱਗੇ ਕਿ ਹਾਂ ਵੀ ਉਹ ਕੁਛ ਚੰਗਾ ਕਰ ਰਹੇ ਆ, ਉਹ ਆਪਣਾ ਘਰ ਸਵਾਰਨ ਦੇ ਵਾਸਤੇ ਤੇ ਆਪਣਾ ਘਰ ਰਿਪੇਅਰ ਕਰਨ ਦੇ ਵਾਸਤੇ ਤੇ ਆਪਦਾ ਨਵਾਂ ਵਧੀਆ ਘਰ ਉਸਾਰਨ ਦੇ ਵਾਸਤੇ ਚਾਰਾਜੋਈ ਕਰਨ ਡਏ ਆ, ਫਿਰ ਸਾਡਾ ਵੀ ਜ਼ਿਆਦਾ ਸਮਾਂ ਉੱਧਰਲੇ ਪਾਸੇ ਨੂੰ ਹੀ ਲੱਗਿਆ ਕਰੇ। ਇਹ ਮੇਰੀ ਬੇਨਤੀ ਹੈ। ਉਹ ਜੋ ਕਰਦੇ ਆ ਉਹਨਾਂ ਦੀ ਵੱਲੋਂ ਕੀਤੀ ਹੋਈ ਟਿੱਪਣੀ ਦੇ ਉੱਪਰ ਸਾਡਾ ਜ਼ਿਆਦਾ ਸਮਾਂ ਬੀਤ ਜਾਂਦਾ ਆ। ਇਹ ਗੱਲ ਮੈਨੂੰ ਕਈ ਵਾਰ ਦੁਖਦਾਈ ਲੱਗਦੀ ਹੈ ਹੋ ਸਕਦਾ ਬਹੁਤ ਸਾਰੇ ਸੱਜਣ ਮੇਰੀ ਇਸ ਗੱਲ ਦੇ ਨਾਲ ਸਹਿਮਤ ਨਾ ਹੋਣ, ਪਰ ਮੈਂ ਆਪਣੇ ਮਨ ਦੀ ਗੱਲ ਸਾਂਝੀ ਕਰ ਦਿੱਤੀ ਹੈ। ਹੋ ਸਕਦਾ ਕਈ ਸੱਜਣ ਮੇਰੀ ਗੱਲ ਦੇ ਨਾਲ ਸਹਿਮਤ ਵੀ ਹੋਣ। ਹੋਈਆਂ ਭੁੱਲਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ।